ਰਾਸ਼ਟਰਪਤੀ ਡੋਨਾਲਡ ਟਰੰਪ ਹਮੇਸ਼ਾ ਆਪਣੇ ਬਿਆਨਾਂ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੇ ਨੇ ਔਰ ਉਹਨਾਂ ਦੇ ਬਿਆਨਾਂ ਤੋਂ ਇਹ ਪਤਾ ਵੀ ਨਹੀਂ ਲੱਗਦਾ ਕਿ ਉਹ ਦੋਸਤ ਨੇ ਜਾਂ ਦੁਸ਼ਮਣ ਨੇ। ਤਾਂ ਫਿਲਹਾਲ ਡੋਨਾਲਡ ਟਰੰਪ ਨੇ ਇੱਕ ਹੋਰ ਵੱਡਾ ਬਿਆਨ ਦੇ ਦਿੱਤਾ ਹੈ, ਭਾਰਤ ਵਿਰੋਧੀ ਬਿਆਨ ਦਿੱਤਾ ਹੈ ਔਰ ਇਸ ਵਾਰ ਉਹਨਾਂ ਨੇ ਕਿਹਾ ਹੈ ਕਿ ਐਪਲ ਭਾਰਤ ਦੇ ਵਿੱਚ ਆਪਣੀ ਫੈਕਟਰੀ ਨਾ ਲਗਾਵੇ ਔਰ ਅਮਰੀਕਾ ਦੇ ਵਿੱਚ ਲਗਾਵੇ। ਦੱਸ ਦਈਏ ਕਿ ਐਪਲ ਦਾ ਜੋ ਪ੍ਰੋਡਕਸ਼ਨ ਹੈ ਤਾਂ ਉਹ ਕਈ ਦੇਸ਼ਾਂ ਦੇ ਵਿੱਚ ਹੁੰਦੀ ਹੈ। ਐਪਲ ਫੋਨ ਨੂੰ ਅਸੈਂਬਲ ਕਰਨ ਦਾ ਕੰਮ ਕਈ ਦੇਸ਼ਾਂ ਦੇ ਵਿੱਚ ਹੁੰਦਾ ਹੈ ਔਰ ਭਾਰਤ ਦੇ ਵਿੱਚ ਤਕਰੀਬਨ 15% ਆਈਫੋਨ ਅਸੈਂਬਲ ਕੀਤੇ ਜਾਂਦੇ ਨੇ। ਪਰ ਹੁਣ ਡੋਨਾਲਡ ਟਰੰਪ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਮੈਂ ਨਹੀਂ ਚਾਹੁੰਦਾ ਕਿ ਟਿਮ ਕੁੱਕ, ਜੋ ਕਿ ਐਪਲ ਦੇ CEO ਨੇ, ਤਾਂ ਉਹ ਭਾਰਤ ਦੇ ਵਿੱਚ ਆਪਣੀ ਫੈਕਟਰੀ ਲਗਾਉਣ। ਉਹਨਾਂ ਕਿਹਾ ਕਿ ਉਸ ਦੀ ਜਗ੍ਹਾ ਅਮਰੀਕਾ ਦੇ ਵਪਾਰ ਨੂੰ ਵਧਾਉਣਾ ਤੇ ਅਮਰੀਕਾ ਦੇ ਵਿੱਚ ਹੀ ਫੈਕਟਰੀਆਂ ਲਗਾਉਣ। ਤਾਂ ਇਹ ਡੋਨਾਲਡ ਟਰੰਪ ਦਾ ਭਾਰਤ ਵਿਰੋਧੀ ਬਿਆਨ ਦੇਖਿਆ ਜਾ ਰਿਹਾ ਹੈ। ਦੱਸ ਦਈਏ ਕਿ ਬੀਤੇ ਦਿਨੀ ਕਾਫੀ ਚਰਚਾ ਵਿੱਚ ਰਹੇ ਨੇ ਡੋਨਾਲਡ ਟਰੰਪ, ਕਿਉਂਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜੋ ਜੰਗਬੰਦੀ ਹੋਈ ਹੈ ਤਾਂ ਉਸ ਦਾ ਐਲਾਨ ਡੋਨਾਲਡ ਟਰੰਪ ਦੇ ਵੱਲੋਂ ਕੀਤਾ ਜਾਂਦਾ ਹੈ ਔਰ ਇੱਥੋਂ ਤੱਕ ਕਹਿ ਦਿੰਦੇ ਨੇ ਕਿ ਮੈਂ ਦੋਹਾਂ ਦੇਸ਼ਾਂ ਨੂੰ ਮਨਾਇਆ ਹੈ। ਤਾਂ ਕੱਲ ਉਸ ਬਿਆਨ ਤੋਂ ਮੁੱਕਰਦੇ ਹੋਏ ਵੀ ਨਜ਼ਰ ਆਏ ਸੀ। ਉਸ ਬਿਆਨ ਤੋਂ ਯੂ ਟਰਨ ਇਹਨਾਂ ਦੇ ਵੱਲੋਂ ਲਿਆ ਜਾਂਦਾ ਹੈ ਔਰ ਕਹਿੰਦੇ ਨੇ ਕਿ ਮੈਂ ਸਿਰਫ ਮਦਦ ਕੀਤੀ ਸੀ, ਪਰ ਮੈਂ ਇਹਨਾਂ ਦੋਹਾਂ ਦੇਸ਼ਾਂ ਦੀ ਕੋਈ ਸੁਲਾਹ ਨਹੀਂ ਕਰਾਈ, ਜੰਗਬੰਦੀ ਮੈਂ ਨਹੀਂ ਕਰਵਾਈ, ਮੈਂ ਸਿਰਫ ਜੰਗਬੰਦੀ ਲਈ ਇਹਨਾਂ ਦੀ ਮਦਦ ਕੀਤੀ ਸੀ।